ਹਾਂਜੀ, ਮੈਂ ਜਦੋਂ ਸੱਤ ਸਾਲ ਦੀ ਸੀ ਉਦੋਂ ਤੋਂ ਮੈਂ ਗਾਉਂਦੀ ਹਾਂ ਅਤੇ ਮੈਨੂੰ ਸ਼ੌਂਕ ਆਪਣੇ ਪਾਪਾ ਤੋਂ ਪਿਆ। ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਬਹੁਤ ਵੱਡਾ ਸਿੰਗਰ ਬਣਾ ਅਤੇ ਉਹਨਾਂ ਦਾ ਸੁਪਨਾ ਤਾਂ ਪੂਰਾ ਹੋਇਆ ਨਹੀਂ ਅਤੇ ਮੈਂ ਹੁਣ ਉਹਨਾਂ ਦਾ ਸੁਪਨਾ ਪੂਰਾ ਕਰਾਂਗੀ। ਜੀ, ਮੈਂ ਸਵੇਰੇ ਚਾਰ ਵਜੇ ਉੱਠਦੀ ਹਾਂ, ਫਿਰ ਮੈਂ ਪਾਠ ਕਰਦੀ ਹਾਂ, ਉਸ ਤੋਂ ਬਾਅਦ ਮੈਂ ਰਿਆਜ਼ ਕਰਦੀ ਹਾਂ, ਫਿਰ ਸਕੂਲ ਜਾਂਦੀ ਹਾਂ, ਸਕੂਲ ਤੋਂ ਆ ਕੇ ਟਿਊਸ਼ਨ ਜਾਂਦੀ ਹਾਂ, ਫਿਰ ਆ ਕੇ ਰਿਆਜ਼ ਕਰਦੀ ਹਾਂ।
ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ, ਤੈਨੂੰ ਦੋ ਬਚਨ ਝੋਲੀ ਦੇ ਵਿੱਚ ਪਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ।
ਹਾਂਜੀ ਸਰ, ਬੱਚੇ ਬਹੁਤ ਮਿਹਨਤ ਕਰ ਰਹੇ ਆ। ਜਿਹੜਾ ਮੇਰਾ ਸੁਪਨਾ ਸੀ ਅੱਜ ਉਹ ਬੱਚੇ ਕਰ ਰਹੇ ਆ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਆ ਵੀ ਮੇਰੇ ਬੱਚੇ ਇੰਨੇ ਲਾਇਕ ਆ, ਮਿਹਨਤ ਕਰ ਰਹੇ ਆ। ਜੀ, ਸੋਸ਼ਲ ਮੀਡੀਆ ਦੇ ਉੱਤੇ ਬੱਚਿਆਂ ਦੇ ਬਹੁਤ ਸਾਰੇ ਵਿਊ ਨੇ ਔਰ ਪਿੱਛੇ ਜੇ ਥੋੜੇ ਦਿਨ ਹੋਏ ਆ, ਪਿਛਲੇ ਦਿਨੀ ਇਹਦੀ ਬੇਟੀ ਦੀ ਸੋਸ਼ਲ ਮੀਡੀਆ ਦੇ ਉੱਤੇ ਛੋਟੀ ਜੀ ਕਲਿੱਪ ਇੱਕ ਬੜੀ ਧੀਆਂ ਵਾਲਾ Song ਜਿਹੜਾ ਬਹੁਤ ਮਸ਼ਹੂਰ ਹੋਇਆ। ਹਾਂਜੀ, ਬਹੁਤ ਪਪੂਲਰ ਜਿਹੜਾ ਕੋਈ ਮਾਨਵ ਬਲੌਗਰ ਆ, ਉਹਨੇ ਆਈਡੀ ਨੂੰ ਸ਼ੇਅਰ ਕੀਤਾ। ਮੁੰਡਾ ਕਰਨ ਸਾਊਂਡ ਵਾਲਾ ਵਾ ਇੱਕ ਸਾਡਾ ਵੀਰ ਤਰਨ ਤਾਰਨ ਤੋਂ, ਉਹਨੇ ਵੀ ਬੱਚੀ ਦੀ ਕਲਿੱਪ ਨੂੰ ਸ਼ੇਅਰ ਕੀਤਾ, ਬਹੁਤ ਸਾਰੇ ਵਿਊ ਹੋਏ, ਉਹਨਾਂ ਦੇ ਨਾਲ ਹੀ ਮੈਂਸ਼ਨ ਹੋਈ ਆਈਡੀ ਬੱਚੀ।
ਜਿੱਥੇ ਰੱਖੜੀ ਦਾ ਤਿਉਹਾਰ ਆ ਰਿਹਾ, ਉੱਥੇ ਹੀ ਤੁਹਾਨੂੰ ਅੱਜ ਭੈਣ ਭਰਾਵਾਂ ਦਾ ਪਿਆਰ ਦਿਖਾਉਂਦੇ ਆ, ਕਿਉਂਕਿ ਉਹ ਜੋੜੀ ਜਿਹੜੀ ਭੈਣ ਭਰਾਵਾਂ ਦੀ ਪੂਰੇ ਪੰਜਾਬ 'ਚ ਫੇਮਸ ਹੋ ਗਈ ਸੀ, ਕਿਉਂਕਿ ਉਹ ਚੰਡੀਗੜ੍ਹ ਵੀ ਗਾਉਣ ਜਾਂਦੇ ਆ ਔਰ ਮੇਲੇ ਵੀ ਲਗਾਉਂਦੇ ਆ ਔਰ ਗਾ ਕੇ ਭੈਣ ਭਰਾਵਾਂ ਦੀ ਜਿਹੜੀ ਜਿਹੜੀ ਜੋ- ਜੋੜੀ ਹੈ ਉਹ ਬਹੁਤ ਕਾਮਯਾਬ ਹੈ ਔਰ ਪਿਆਰ ਵੀ ਦੋਨਾਂ ਭੈਣ ਭਰਾਵਾਂ ਦਾ ਤੁਸੀਂ ਦੇਖ ਸਕਦੇ ਜੀ। ਤੇ ਦੋਨੇ ਭੈਣ ਭਰਾ ਗਾਉਂਦੇ ਆ ਇਕੱਠੇ ਔਰ ਬੜੀ ਬੜੀ ਦੂਰ ਗਾਉਣ ਜਾਂਦੇ ਆ ਔਰ ਇਹਨਾਂ ਦਾ ਨਾਮ ਵੀ ਜਿਹੜਾ ਬਹੁਤ ਜ਼ਿਆਦਾ ਵਾ, ਸੋਸ਼ਲ ਮੀਡੀਆ ਤੇ ਵੀ ਫੇਮਸ ਹੈ। ਆਪਾਂ ਗੱਲ ਵੀ ਕਰਦੇ ਆ। ਬੇਟਾ, ਕੀ ਨਾਮ ਤੁਹਾਡਾ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਨੂੰ ਸਾਰਿਆਂ ਵੱਲੋਂ।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨ ਸੇਖਵਾਂ।
ਬੇਟਾ, ਕਿਹੜਾ ਸ਼ੌਂਕ ਪਿਆ ਦਾ ਤੁਹਾਨੂੰ? ਕਿਹੜਾ ਕਿਹੜਾ ਸ਼ੌਂਕ ਹੈ?
ਹਾਂਜੀ।
ਕਿਹੜਾ ਕਿਹੜਾ ਸ਼ੌਂਕ ਪਿਆ ਦਾ ਗਾਉਣ ਦਾ, ਕਿੱਥੋਂ ਪਿਆ?
ਹਾਂਜੀ, ਮੈਨੂੰ ਸ਼ੌਕ ਪਿਆ ਮੇਰੇ ਪਾਪਾ ਤੋਂ। ਉਹ ਜਦ ਮੈਂ ਨਿੱਕੀ ਸੀ ਉਦੋਂ ਗਾਉਂਦੇ ਸੀ, ਮੈਂ ਉਹਨਾਂ ਨੂੰ ਦੇਖਦੀ ਸੀ, ਉਹ ਤੋਂ ਮੈਨੂੰ ਸ਼ੌਕ ਪਿਆ।
ਫਿਰ ਕਿੱਥੇ ਕਿੱਥੇ ਗਾਉਣ ਗਏ ਤੁਸੀਂ ਗਾਉਣ?
ਹਾਂਜੀ, ਬਹੁਤ ਜਗ੍ਹਾਵਾਂ ਮੈਂ ਜਾਗਰਣ ਵੀ ਕਰਦੀ ਹਾਂ, ਮੇਲਿਆਂ 'ਤੇ ਵੀ ਜਾਂਦੀ ਹਾਂ, ਬਹੁਤ ਥਾਵਾਂ 'ਤੇ ਜਾਂਦੀ ਹਾਂ ਜਿੱਥੇ ਮੈਂ ਗਾਉਂਦੀ ਹਾਂ।
ਫਿਰ ਰਿਆਜ਼ ਇਕੱਠੇ ਭੈਣ ਭਰਾ ਕਰਦੇ?
ਹਾਂਜੀ, ਸਾਰੇ ਇਕੱਠੇ ਕਰਦੇ।
ਫਿਰ ਨਾਲ ਆਪਣੇ ਭਰਾ ਨੂੰ ਵੀ ਛੋਟੇ ਨੂੰ ਸਿਖਾਉਂਦੇ ਕੀ ਕਰਦੇ?
ਹਾਂਜੀ, ਉਹਨੂੰ ਵੀ ਮੈਂ ਸਿਖਾਉਂਦੀ ਨਾਲ ਹੀ।
ਕਿਹੜਾ ਗਾਣਾ ਸੁਣਾਓਗੇ ਅੱਜ ਸਾਨੂੰ?
ਮੈਂ ਤੁਹਾਨੂੰ ਜੋਤੀ ਨੂਰਾਂ ਦਾ ਇੱਕ Song ਸੁਣਾਵਾਂਗੀ। ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਏ, ਕੋਈ ਦਿਲ ਨੂੰ ਪੁੱਛਦਾ ਨਹੀਂ, ਦੌਲਤ ਹੀ ਪਿਆਰੀ ਹੈ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਮੇਰਾ ਇਹੀ ਓ ਕਹਿਣਾ ਏ, ਬਚ ਬਚ ਕੇ ਰਹਿਣਾ ਏ। ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ।
ਉਹ ਤੋਂ ਕਦੋਂ ਦਾ ਸ਼ੌਂਕ ਪਿਆ ਗਾਉਣ ਦਾ ਤੁਹਾਨੂੰ?
ਹਾਂਜੀ, ਮੈਂ ਜਦੋਂ ਸੱਤ ਸਾਲ ਦੀ ਸੀ ਉਦੋਂ ਤੋਂ ਮੈਂ ਗਾਉਂਦੀ ਹਾਂ ਅਤੇ ਮੈਨੂੰ ਸ਼ੌਂਕ ਆਪਣੇ ਪਾਪਾ ਤੋਂ ਪਿਆ। ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਬਹੁਤ ਵੱਡਾ ਸਿੰਗਰ ਬਣਾ ਅਤੇ ਉਹਨਾਂ ਦਾ ਸੁਪਨਾ ਤਾਂ ਪੂਰਾ ਹੋਇਆ ਨਹੀਂ ਅਤੇ ਮੈਂ ਹੁਣ ਉਹਨਾਂ ਦਾ ਸੁਪਨਾ ਪੂਰਾ ਕਰਾਂਗੀ ਅਤੇ ਬਹੁਤ ਵੱਡੀ ਸਿੰਗਰ ਬਣਾਂਗੀ।
ਫਿਰ ਕਿੱਥੋਂ ਸਿੱਖਣ ਜਾਂਦੇ ਤੁਸੀਂ? ਘਰ ਹੀ ਰਿਆਜ਼ ਕਰਦੇ ਕਿ ਕੋਈ ਉਸਤਾਦ?
ਹਾਂਜੀ, ਨਹੀਂ, ਮੇਰੇ ਉਤਸ ਉਤਸ ਮੇਰੇ ਗੁਰੂ ਜੀ ਬਟਾਲੇ ਤੋਂ ਮਾਸਟਰ ਸਰਦਾਰੀ ਲਾਲ ਜੀ ਨੇ।
ਫਿਰ ਕਿੰਨੇ ਵਜੇ ਸਵੇਰ ਨੂੰ ਉੱਠਦੇ ਹੋ? ਪੜ੍ਹਾਈ ਵੀ ਹੈ, ਨਾਲ ਰਿਆਜ਼ ਵੀ ਕਰਨਾ, ਫਿਰ ਕਿੱਦਾਂ ਕਰਦੇ ਹੋ?
ਹਾਂਜੀ, ਮੈਂ ਸਵੇਰੇ ਚਾਰ ਵਜੇ ਉੱਠਦੀ ਹਾਂ, ਫਿਰ ਮੈਂ ਪਾਠ ਕਰਦੀ ਹਾਂ, ਉਸ ਤੋਂ ਬਾਅਦ ਮੈਂ ਰਿਆਜ਼ ਕਰਦੀ ਹਾਂ, ਫਿਰ ਸਕੂਲ ਜਾਂਦੀ ਹਾਂ, ਸਕੂਲ ਤੋਂ ਆ ਕੇ ਟਿਊਸ਼ਨ ਜਾਂਦੀ ਹਾਂ, ਫਿਰ ਆ ਕੇ ਰਿਆਜ਼ ਕਰਦੀ ਹਾਂ।
ਪਾਪਾ ਵੀ ਸਿਖਾਉਂਦੇ ਫਿਰ ਕਿਸੇ ਵੇਲੇ?
ਹਾਂਜੀ, ਪਾਪਾ ਵੀ ਸਿਖਾਉਂਦੇ, ਜਿੱਥੇ ਗਲਤੀ ਹੁੰਦੀ ਪਾਪਾ ਵੀ ਦੱਸਦੇ ਕਿ ਇੱਥੇ ਇੱਦਾਂ ਕਰਨਾ ਅਤੇ ਇੱਥੇ ਇੱਦਾਂ।
ਤੇ ਬ੍ਰਦਰ ਨੂੰ ਫਿਰ ਬ੍ਰਦਰ ਨੂੰ ਕਦੋਂ ਸਿਖਾਉਂਦੇ ਆ?
ਹਾਂਜੀ, ਮੈਂ ਵੀ ਮੈਂ ਸਿਖਾਉਂਦੀ ਬ੍ਰਦਰ ਨੂੰ।
ਕਦੋਂ ਫਿਰ, ਸਵੇਰੇ ਕਿ ਤੜਕੇ ਕਿ ਸ਼ਾਮ ਨੂੰ?
ਸਵੇਰੇ ਵੀ ਅਤੇ ਸ਼ਾਮ ਵੀ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਬ੍ਰਦਰ ਦੇ ਨਾਲ। ਹਾਂਜੀ ਬੇਟਾ,
ਸ਼ਿਕਾਰ।
ਕਿੱਥੋਂ ਸ਼ੌਂਕ ਪਿਆ ਫਿਰ?
ਮੈਨੂੰ ਦੀਦੀ ਤੋਂ।
ਕਾਰਨ ਕਿਸ ਤਰ੍ਹਾਂ ਪਾਪਾ ਵੱਲ ਸੁਪਨਾ ਪੂਰਾ ਕਰਨਾ?
ਹਾਂਜੀ।
ਕਿਹੜਾ ਸਿੰਗਰ ਪਸੰਦ ਹੈ ਤੁਹਾਨੂੰ?
ਰਣਜੀਤ ਬਾਵਾ।
ਤੇ Song ਉਹਨਾਂ ਦਾ?
ਹਮ ਜੀ ਕਦੇ ਬਿਨਾਂ ਸੀਸ ਤੋਂ, ਕਦੇ ਬਿਨਾਂ ਫੀਸ ਤੋਂ, ਉਹ ਸਾਡੀ ਵੱਖਰੀ ਐ ਫਤਿਹ ਨਹੀਂ ਉਹ ਕੀਤੀ ਰੀਸ ਤੋਂ। ਜੀ ਕਦੇ ਬਿਨਾਂ ਸੀਸ ਤੋਂ, ਕਦੇ ਬਿਨਾਂ ਫੀਸ ਤੋਂ, ਸਾਡੀ ਵੱਖਰੀ ਐ ਫਤਿਹ ਨਹੀਂ ਉਹ ਕੀਤੀ ਰੀਸ ਤੋਂ। ਹੋ ਪਾੜ ਕੇ ਕਿਤਾਬਾਂ ਦਾ ਪਲੈਂਦੇ ਅਸਲਾ, ਲੰਡਨ 'ਚ ਜਾ ਕੇ ਵੈਰੀ ਘੇਰਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ 'ਚ ਦੇਗ ਲੋੜ ਪਵੇ ਤੇ ਅੱਗ ਫੇਰਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ 'ਚ ਦੇਗ ਲੋੜ ਪਵੇ ਤੇ ਅੱਗ ਫੇਰਦਾ। ਹੋ ਹੋ ਭਾਈ ਲਹਿਣਾ ਸਿੰਘ ਸਾਡਾ ਸੀ ਮਜੀਠੀਆ ਤੇ ਸਿੱਖ ਵਿਗਿਆਨੀ ਤੋਪਦਾ। ਹੱਥ ਲਾ ਕੇ ਸੀ ਪਤਾਲੀ ਲੋਕ ਮਰਦਾ ਵੇ ਭੋਰਾ ਜਮਾਂ ਜੰਗ ਤੋਪਦਾ। ਉਹ ਬਾਬਾ ਦੀਪ ਸਿੰਘ ਖੰਡਾ ਅਠਾਰਾਂ ਸੇਪ ਦਾ, ਪਤਾ ਲੱਗਦਾ ਸੀ ਉੱਠਦੇ ਹਨੇਰ ਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ ਚ ਦੇਗ ਲੋੜ ਪਵੇ ਤੇ ਫੇਰਦਾ। ਹੋ
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਪਾਪਾ ਦੇ ਨਾਲ, ਜਿਨ੍ਹਾਂ ਦੇ ਬੱਚਿਆਂ ਦਾ ਸੁਪਨਾ ਸੀ ਕਿ ਸਾਡੇ ਪਾਪਾ ਜਿਹੜੇ ਗਾਇਕਾਰ ਬਣਨ, ਪਰ ਉਹਨਾਂ ਦਾ ਸੁਪਨਾ ਨਹੀਂ ਪੂਰਾ ਹੋਇਆ, ਪਰ ਉਹਨਾਂ ਦਾ ਸੁਪਨਾ ਜਿਹੜਾ ਬੱਚੇ ਪੂਰਾ ਕਰਦੇ ਪਏ ਆ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ ਸਿੱਧਾ, ਤੇ ਸੋਨੂ ਦੇ ਨਾਲ ਮੈਨੂੰ ਇੱਥੇ ਪਿੰਡ ਦੇ ਵਿੱਚ ਜਾਣਿਆ ਜਾਂਦਾ ਹੈ।
ਸਰ, ਫਿਰ ਬੱਚੇ ਤੁਹਾਡਾ ਸੁਪਨਾ ਪੂਰਾ ਕਰਦੇ ਪਏ ਆ।
ਹਾਂਜੀ ਸਰ, ਬੱਚੇ ਬਹੁਤ ਮਿਹਨਤ ਕਰ ਰਹੇ ਆ। ਜਿਹੜਾ ਮੇਰਾ ਸੁਪਨਾ ਸੀ ਅੱਜ ਉਹ ਬੱਚੇ ਕਰ ਰਹੇ ਆ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਆ ਵੀ ਮੇਰੇ ਬੱਚੇ ਇੰਨੇ ਲਾਇਕ ਆ, ਮਿਹਨਤ ਕਰ ਰਹੇ ਆ ਤੇ ਮਿਹਨਤ ਕਰਕੇ ਉਹ ਵਧੀਆ ਸਿੰਗਰ ਜਿਹੜੇ ਉਹ ਬਣਨਗੇ।
ਫਿਰ ਕਿੰਨੀ ਕੁ ਮਿਹਨਤ ਲੱਗਦੀ ਪਈ ਹੈ ਬੱਚਿਆਂ ਨੂੰ ਸਿਖਾਉਣਾ ਵਾ, ਫਿਰ ਗਾਉਣਾ ਵੀ ਉਹਨਾਂ ਨੇ, ਸਰ ਰਿਆਜ਼ ਵੀ ਕਰਨਾ ਵਾ, ਸਕੂਲ ਵੀ ਜਾਣਾ?
ਸਰ, ਬਹੁਤ ਮਿਹਨਤ ਕਰ ਰਹੇ ਆ ਬੱਚੇ, ਬੜਾ ਸਟਰਗਲ ਵਾ। ਕਈ ਵਾਰ ਇਹਨਾਂ ਨੂੰ ਮੇਲਿਆਂ ਦੇ ਵਿੱਚ ਮੈਂ ਲੈ ਕੇ ਜਾਂਦਾ ਵਾਂ, ਜਗਰਾਤੇ ਵੀ ਸਾਨੂੰ ਕਈ ਵਾਰ ਬੁੱਕ ਹੁੰਦੇ, ਉਹਨਾਂ 'ਚ ਵੀ ਜਾਣਾ। ਜਗਰਾ ਮੇਲਿਆਂ ਵਾਲਿਆਂ ਦੇ ਵੀ ਫੋਨ ਆਉਂਦੇ। ਕਈ ਵਾਰ ਇੰਨੀ ਗਰਮੀ ਦੇ ਵਿੱਚ ਦੁਪਹਿਰੇ ਮੋਟਰਸਾਈਕਲ ਤੇ ਲੈ ਕੇ ਬੱਚਿਆਂ ਨੂੰ ਜਾਣਾ ਤੇ ਮੇਲੇ ਦੇ ਵਿੱਚ ਵੀ ਗਰਮੀ ਹੋਣੀ, ਪਰ ਚਲੋ ਪ੍ਰਬੰਧਕਾਂ ਨਾਲ ਸਾਡੀ ਗੱਲ ਹੋਈ ਹੁੰਦੀ, ਸਾਨੂੰ ਬੁਲਾਇਆ ਹੁੰਦਾ, ਟਾਈਮ ਸਾਨੂੰ ਮਿਲ ਜਾਂਦਾ, ਪਰ ਸਟਰਗਲ ਕਰਨਾ ਪੈਂਦਾ ਮਿਹਨਤ ਵਾਸਤੇ, ਤੁਹਾਨੂੰ ਪਤਾ ਕਾਮਯਾਬ ਹੋਣ ਵਾਸਤੇ।
ਸੋਸ਼ਲ ਮੀਡੀਆ ਦੇ ਬੱਚੇ ਜਿਹੜੇ ਬੜੇ ਫੇਮਸ ਹੋਏ ਦੇ।
ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਬੱਚਿਆਂ ਦੇ ਬਹੁਤ ਸਾਰੇ ਵਿਊ ਨੇ ਔਰ ਪਿੱਛੇ ਜੇ ਥੋੜੇ ਦਿਨ ਹੋਏ ਆ, ਪਿਛਲੇ ਦਿਨੀ ਇਹਦੀ ਬੇਟੀ ਦੀ ਸੋਸ਼ਲ ਮੀਡੀਆ ਦੇ ਉੱਤੇ ਛੋਟੀ ਜੀ ਕਲਿੱਪ ਇੱਕ ਬੜੀ ਧੀਆਂ ਵਾਲਾ Song ਜਿਹੜਾ ਬਹੁਤ ਮਸ਼ਹੂਰ ਹੋਇਆ ਔਰ ਦੋ ਮਿਲੀਅਨ ਤੋਂ ਵੱਧ ਉਸ ਕਲਿੱਪ ਨੂੰ ਜਿਹੜੇ ਵਿਊ ਹੋਏ ਨੇ ਔਰ ਬਹੁਤ ਸਾਰਾ ਲੋਕਾਂ ਨੇ ਪਿਆਰ ਬਖਸ਼ਿਆ, ਮੇਰੇ ਨਗਰ ਨੇ ਵੀ ਬਹੁਤ ਸਾਰਾ ਪਿਆਰ ਬਖਸ਼ਿਆ। ਬਾਹਰੋਂ ਲੋਕਾਂ ਦੇ ਬਹੁਤ ਸਾਰੇ ਫੋਨ ਆਉਂਦੇ ਨੇ ਔਰ ਇਹਦੀ ਬੱਚੇ ਦੀ ਆਈਡੀ ਜਿਹੜੀ ਇੰਸਟਾਗ੍ਰਾਮ ਦੇ ਉੱਤੇ ਸਿਮਰਨ ਸੇਖਵਾਂ ਦੇ ਨਾਲ ਬਣੀ ਹੋਈ ਆ, ਹੈਸ਼ ਪਾ ਕੇ ਚਾਰ ਸੌ ਚਾਲੀ, ਤੁਸੀਂ ਕੱਢ ਕੇ ਦੇਖ ਸਕਦੇ ਜੇ ਬੱਚੀ ਦੀ ਆਈਡੀ।
ਦੇਖਿਆ ਜਾਏ ਤੇ ਉਹ ਆਈਡੀ ਨੂੰ ਕਹਿੰਦੇ ਕਿ ਸੰਗੀਤਕਾਰ ਨੇ ਵੀ ਉਹਨੂੰ ਸ਼ੇਅਰ ਕੀਤਾ।
ਹਾਂਜੀ, ਬਹੁਤ ਪਪੂਲਰ ਜਿਹੜਾ ਕੋਈ ਮਾਨਵ ਬਲੌਗਰ ਆ, ਉਹਨੇ ਆਈਡੀ ਨੂੰ ਸ਼ੇਅਰ ਕੀਤਾ। ਮੁੰਡਾ ਕਰਨ ਸਾਊਂਡ ਵਾਲਾ ਵਾ ਇੱਕ ਸਾਡਾ ਵੀਰ ਤਰਨ ਤਾਰਨ ਤੋਂ, ਉਹਨੇ ਵੀ ਬੱਚੀ ਦੀ ਕਲਿੱਪ ਨੂੰ ਸ਼ੇਅਰ ਕੀਤਾ, ਬਹੁਤ ਸਾਰੇ ਵਿਊ ਹੋਏ, ਉਹਨਾਂ ਦੇ ਨਾਲ ਹੀ ਮੈਂਸ਼ਨ ਹੋਈ ਆਈਡੀ ਬੱਚੀ ਦੀ।
ਸਚਿਨ ਆਹੂਜਾ ਵੀ ਉਹਨਾਂ ਨੇ ਵੀ ਸ਼ੇਅਰ ਕੀਤਾ।
ਹਾਂਜੀ, ਪਿਛਲੇ ਦਿਨੀ ਇੱਕ ਸਚਿਨ ਆਹੂਜਾ ਜੀ ਪੀਟੀਸੀ ਪੰਜਾਬੀ ਦੇ ਜਿਹੜੇ ਜੱਜ ਨੇ, ਉਹਨਾਂ ਦੀ ਸਾਡੇ ਬੱਚਿਆਂ ਦੀ ਉਹਨਾਂ ਨੇ ਵੀਡੀਓ ਆਪਣੇ ਕ- ਆਪਣੇ ਫੋਨ ਦੇ ਉੱਤੋਂ ਸ਼ੇਅਰ ਕੀਤੀ ਆ, ਕਲਾਸਮੇਟ ਗਾਣਾ, ਔਰ ਸਾਡੇ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਬੱਚਿਆਂ ਦੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਹੈ। ਬਹੁਤ ਸਾਰੇ ਵਿਊ ਉਸ ਵੀਡੀਓ ਨੂੰ ਹੋਏ, ਹਜ਼ਾਰਾਂ ਹੀ ਲੋਕਾਂ ਨੇ ਬੱਚਿਆਂ ਨੂੰ ਦੇਖਿਆ ਵਾ ਸਚਿਨ ਆਹੂਜਾ ਜੀ ਦੀ ਇੰਸਟਾਗ੍ਰਾਮ ਦੀ ਆਈਡੀ ਦੇ ਰਾਹੀਂ। ਬਹੁਤ ਸਾਰਾ ਪਿਆਰ ਮਿਲਿਆ ਸਾਰਿਆਂ ਵੱਲੋਂ।
ਇਹ ਦੇਖਿਆ ਤੁਸੀਂ ਭੈਣ ਭਰਾਵਾਂ ਦਾ ਪਿਆਰ ਔਰ ਜਿਹੜਾ ਪਿਆਰ ਹੈ ਇਹਨਾਂ ਦਾ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਜ਼ਿਆਦਾ ਬਹੁਤ ਜ਼ਿਆਦਾ ਲੋਕੀ ਲਾਈਕ ਵੀ ਕਰਦੇ ਪਏ ਔਰ ਦੇਖਦੇ ਵੀ ਪਏ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ।